ਥਾਣਾ ਖੇੜੀ ਨੌ ਸਿੰਘ ਇੱਕ ਪੀੜਤ, ਜਿਹਨੂੰ ਆਪਾਂ ਮਦਈ ਕਹਿੰਦੇ ਆ ਜਗਦੇਵ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਿੰਡ ਕੋਟਲਾ ਜਨੇਰ ਥਾਣਾ ਖੇੜੀ ਨੌ ਸਿੰਘ ਮਲਾਕੀ ਹੋਇਆ। ਉਹਨੇ ਦੱਸਿਆ ਵੀ ਇੱਦਾਂ ਇੱਦਾਂ ਮੁੰਡੇ ਸੀਗੇ ਤੇ ਵੀ ਉਹਨਾਂ ਨੇ ਮੈਨੂੰ ਮਾਰੂ ਹਥਿਆਰ ਦਿਖਾ ਕੇ ਮੇਰੀ ਜੇਬ ਚੋਂ 850 ਰੁਪਏ ਕੱਢ ਲਿਆ, ਠੀਕ ਹੈ ਜੀ, ਤੇ ਇੱਕ ਮੋਬਾਈਲ ਖੋਹ ਲਿਆ। ਤੇ ਉਹਨੂੰ ਇਹ ਵੀ ਮਾੜਾ ਜਿਹਾ ਪਛਾਣ ਸੀ ਵੀ ਮੈਂ ਸਾਹਮਣੇ ਆਉਣ ਤੇ ਪਛਾਣ ਸਕਦਾ, ਠੀਕ ਹੈ ਜੀ। ਤੇ ਇਹਨਾਂ ਦੇ ਵਿੱਚ ਦੇਖੋ ਸਭ ਤੋਂ ਜ਼ਿਆਦਾ ਜਿਹੜੇ ਆਪਣਾ ਟੈਕਨੀਕਲ ਸਰਵੇਲੈਂਸ ਲਾ ਕੇ, ਮੋਬਾਈਲਾਂ ਦੀ ਹੈਲਪ ਲੈ ਕੇ, ਆਪਣੇ ਐਸਐਚਓ ਖੇੜੀ ਨੌ ਸਿੰਘ ਮੇਜਰ ਸਿੰਘ ਤੇ ਉਹਦੀ ਟੀਮ ਨੇ ਬੜੀ ਮਿਹਨਤ ਨਾਲ ਗਾਂਹ ਦੀ ਗਾਂਹ ਲੜੀ ਜੋੜ ਕੇ, ਕੁਝ ਮਦਈ ਦੀ ਹੈਲਪ ਲੈ ਕੇ, ਕੁਝ ਮੋਬਾਈਲਾਂ ਦੀ ਹੈਲਪ ਲੈ ਕੇ, ਠੀਕ ਹੈ ਜੀ। ਸਭ ਤੋਂ ਪਹਿਲਾਂ ਕਾਬੂ ਕੀਤਾ ਜੀ ਇਹਨਾਂ ਨੇ ਬਰਿੰਦਰਜੀਤ, ਉਹ ਆਪਣਾ ਬਰਿੰਦਰਜੀਤ ਜਿਹਨੂੰ ਕੋਬਰਾ ਵੀ ਕਹਿੰਦੇ ਆ ਜੀ। ਠੀਕ ਆ ਜੀ। ਫਿਰ ਇਹਦਾ ਇੱਕ ਸਾਥੀ ਬਲਜੋਤ ਸਿੰਘ। ਠੀਕ ਆ ਜੀ। ਤੀਜਾ ਸਾਥੀ ਗੁਰਪ੍ਰੀਤ ਸਿੰਘ ਗੋਗਾ। ਤੇ ਇਹ ਅਸੀਂ ਤਿੰਨੇ ਅਰੈਸਟ ਕਰ ਲਏ ਨੇ ਜੀ। ਤੇ ਇਹਨਾਂ ਦੀਆਂ ਪੁੱਛਗਿੱਛਾਂ ਤੇ ਕਾਫੀ ਵਾਰਦਾਤਾਂ ਸਾਹਮਣੇ ਆਈਆਂ ਨੇ। ਇਹਦੇ ਵਿੱਚ ਇਹਨਾਂ ਦੀ ਮੋਡਸ ਆਪਰੈਂਡੀ ਇਹ ਹੁੰਦੀ ਸੀਗੀ, ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਖੰਨੇ ਵਿੱਚ ਵੀ ਸਰਕਾਰੀ ਅਦਾਰੇ ਹੈਗੇ, ਮਾਰਕਫੈੱਡ ਵਗੈਰਾ ਹੈ ਜੀ, ਤੇ ਪ੍ਰਾਈਵੇਟ ਮਿੱਲਾਂ ਵੀ ਹੈਗੀਆਂ ਨੇ। ਤੇ ਕਿਉਂਕਿ ਆਪਾਂ ਨੂੰ ਸਭ ਨੂੰ ਪਤਾ ਵੀ ਇਹਨਾਂ ਅਦਾਰਿਆਂ ਦੇ ਵਿੱਚ, ਖਾਸ ਕਰਕੇ ਪ੍ਰਾਈਵੇਟ ਅਦਾਰਿਆਂ ਮਿੱਲਾਂ 'ਚ 7 ਤਰੀਕ ਨੂੰ ਤਨਖਾਹ ਮਿਲਦੀ ਹੈ ਜੀ, 22 ਨੂੰ ਐਡਵਾਂਸ ਮਿਲਦਾ। ਖੇੜੀ ਨੌ ਸਿੰਘ ਦੇ ਕਾਫੀ ਲੋਕ ਜਿਹੜੇ ਨੇ ਇਹਨਾਂ ਮਿੱਲਾਂ 'ਚ ਵੀ ਕੰਮ ਕਰਦੇ ਨੇ, ਮਾਰਕਫੈੱਡ ਵਗੈਰਾ ਵੀ ਕੰਮ ਕਰਦੇ ਨੇ। ਇਹਨਾਂ ਕੋਲ ਰੂਟ ਹੁੰਦਾ ਸੀਗਾ ਖੰਨਾ, ਕੋਟਲਾ ਜਨੇਰ, ਫਤਿਹਗੜ੍ਹ ਨਿਉਆ, ਮੀਰਪੁਰ, ਮਤਲਬ ਖੇੜੀ ਨੌ ਸਿੰਘ ਕਵਰ ਕਰਦੇ ਹੋਏ ਵਾਇਆ ਗੋਬਿੰਦਗੜ੍ਹ ਖੰਨੇ ਨਿਕਲ ਜਾਂਦੇ ਸੀ। ਜਿਹੜਾ ਕੋਈ ਇਹਨਾਂ ਨੂੰ ਰਾਹ ਜਾਂਦਾ ਇਕੱਲਾ ਲੇਬਰ ਵਾਲਾ ਮਿਲ ਗਿਆ, ਇਹਨਾਂ ਨੇ ਜਿਹੜਾ ਮਾਰੂ ਹਥਿਆਰ ਦਾਅ ਵਗੈਰਾ ਦਿਖਾ ਕੇ ਉਹਨੂੰ ਲੁੱਟ ਲੈਣਾ ਜੀ। 800 ਰੁਪਏ ਨਿਕਲਿਆ, 1000 ਰੁਪਏ ਨਿਕਲਿਆ, ਈਵਨ ਕਿ ਕਿਸੇ ਦੀ ਜੇਬ 'ਚ ਕਈ 10-10 ਹਜ਼ਾਰ ਰੁਪਏ ਨਿਕਲਿਆ, ਉਹ ਵੀ ਇਹ ਮੰਨੇ ਨੇ। ਇੱਕ ਟੈਂਪੂ ਵਾਲਾ ਆਪਣਾ ਖੇੜੀ ਨੌ ਸਿੰਘ ਏਰੀਆ ਦਾ ਰਿਹਾਇਸ਼ੀ, ਹਾਂਜੀ, ਸਲਾੜ ਮਾਜਰੇ ਦਾ, ਉਹ ਵਿਚਾਰਾ ਟੈਂਪੂ ਥੀ ਛੋਟੇ ਹਾਥੀ ਤੇ ਉਹ ਸਿਲੰਡਰ ਲੋਡ ਕਰਕੇ ਲਿਆਉਂਦਾ ਨਾ, ਸਪਲਾਈ ਦਿੰਦਾ। ਉਹਨੂੰ ਇਹਨਾਂ ਨੇ ਇਸਮਾਇਲਪੁਰ ਥਾਣਾ ਸਦਰ ਖੰਨੇ ਦਾ ਪਿੰਡ ਆ ਜੀ, ਉਧਰ ਦੀ ਜਾ ਰਿਹਾ ਸੀਗਾ। ਇਹਨਾਂ ਨੇ ਦਾਅ ਨਾਲ ਫੱਟੜ ਕਰਕੇ ਲੁੱਟਿਆ ਉਹਨੂੰ। ਵੀ ਇਹ ਵੀ ਨਹੀਂ ਦੇਖਦੇ ਮਾਰੂ ਹਥਿਆਰ ਨਾਲ, ਇਹ ਮਾਰੂ ਸੱਟ ਵੀ ਮਾਰਨ ਤੋਂ ਪਰਵਾਹ ਨਹੀਂ ਮੰਨਦੇ। ਇਸ ਕਰਕੇ ਇਹਨਾਂ ਨੂੰ ਅਸੀਂ ਲੰਬੀ ਪੁੱਛਗਿੱਛ ਕੀਤੀ ਹੈ ਜੀ। ਹੁਣ ਤੁਹਾਡੇ ਸਾਹਮਣੇ ਮੇਨ ਗੱਲ ਜਿਹੜੀ ਆ, ਬਰਿੰਦਰਜੀਤ ਕੋਬਰਾ, ਬਲਜੋਤ ਜੋਤ, ਗੁਰਪ੍ਰੀਤ ਗੋਗਾ ਕਾਬੂ ਆ ਗਏ ਨੇ। ਤਫਤੀਸ਼ ਹਜੇ ਜਾਰੀ ਹੈ। ਸਾਨੂੰ ਉਮੀਦ ਆ ਵੀ ਇਹਨਾਂ ਦੇ ਇੱਕ ਦੋ ਸਾਥੀ ਜਿਹੜੇ ਨਾਲ ਸਰਗਰਮ ਸੀਗੇ, ਉਹ ਅਗਲੇ 2 ਦਿਨਾਂ 'ਚ ਕਾਬੂ ਆ ਜਾਣਗੇ। ਇਸ ਨਾਲ ਖਾਸ ਕਰਕੇ ਖੇੜੀ ਨੌ ਸਿੰਘ, ਗੋਬਿੰਦਗੜ੍ਹ ਤੇ ਖੰਨੇ ਦੇ ਇਲਾਕੇ ਵਿੱਚ ਕਾਫੀ ਠੱਲ ਪਵੇਗੀ ਇਹਨਾਂ ਵਾਰਦਾਤਾਂ ਨੂੰ।
ਅੱਛਾ, ਇਹਨਾਂ ਕੋਲੋਂ ਬਰਾਮਦ ਕੀ ਹੋਇਆ ਜੀ ਮਾਰੂ ਹਥਿਆਰਾਂ ਤੋਂ ਇਲਾਵਾ?
ਮਾਰੂ ਹਥਿਆਰਾਂ ਤੋਂ ਇਲਾਵਾ ਜਿਹੜਾ ਇਹ ਵਾਰਦਾਤ ਵਿੱਚ ਆਲਟੋ ਗੱਡੀ ਵਰਤਦਾ ਸੀ, ਹਜੇ ਉਹ ਵੀ ਅਸੀਂ ਵੈਰੀਫਾਈ ਕਰਨੀ ਆ ਵੀ ਇਹਦੇ ਨਾਂ ਆ ਜਾਂ ਕੀ ਆ। ਉਸ ਤੋਂ ਇਲਾਵਾ ਦਾਅ, ਕਿਰਪਾਨ ਤੇ ਦੋ ਮਹਿੰਗੇ ਫੋਨ, 850 ਰੁਪਏ ਨਗਦੀ। ਤੇ ਜਿਉਂ-ਜਿਉਂ ਇਹਨਾਂ ਦੀ ਅਰੈਸਟ ਤੋਂ ਬਾਅਦ ਇੱਕ ਜਿਹੜਾ ਵਿੱਕੀ ਰਹਿੰਦਾ ਆ, ਜੇ ਸਾਡੇ ਕੋਲ ਮਦਈ ਨਿਧੜਕ ਹੋ ਕੇ ਆਉਣ, ਸਾਡੇ ਕੋਲ ਮਦਈ ਜਿਨ੍ਹਾਂ ਨਾਲ ਪਹਿਲਾਂ ਵਾਰਦਾਤਾਂ ਹੋਈਆਂ ਨਿਧੜਕ ਹੋ ਕੇ ਆਉਣ ਸਾਡੇ ਕੋਲੇ, ਅਸੀਂ ਉਹਨਾਂ ਨੂੰ ਵੀ ਸ਼ਾਮਲ ਤਫਤੀਸ਼ ਕਰਾਂਗੇ ਮਦਈਆਂ ਨੂੰ।
ਤੇ ਅਸੀਂ ਇਹਨਾਂ ਨੂੰ ਪੂਰਾ ਇਨਸਾਫ ਦੇਵਾਂਗੇ। ਜੇ ਸਾਡੇ ਤੋਂ ਬਾਅਦ ਖੰਨਿਆ ਪੁਲਿਸ ਇਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈਂਦੀ ਹੈ ਨਾ, ਜੇ ਸਾਡੇ ਮਦਈ ਹੋਰ ਵੀ ਸਾਡੇ ਪੇਸ਼ ਹੁੰਦੇ ਨੇ, ਬੇਸ਼ੱਕ ਅਸੀਂ ਦੁਬਾਰਾ ਸ਼ਾਲਦੀਸ਼ ਕਰਾਂਗੇ ਜੀ, ਸਾਰਾ ਦੁਬਾਰਾ ਨਵੇਂ ਸਿਰੇ ਇਹਨਾਂ ਦੇ ਹੋਰ ਸਾਥੀ ਵੀ ਫੜਾਂਗੇ।
ਇਹਨਾਂ ਤੇ ਪਹਿਲਾਂ ਕਿੰਨੇ ਮਾਮਲੇ ਦਰਜ ਨੇ?
ਇਹਨਾਂ ਵਿੱਚੋਂ ਇੱਕ ਤਾਂ ਇਹਨਾਂ ਦੇ ਖੰਨੇ ਖੋਹ ਦਾ ਮਾਮਲਾ ਦਰਜ ਆ ਬਾਕੀ ਇਹ ਨਸ਼ਾ ਪੱਤਾ ਕਰਦੇ ਆ, ਇਹਨਾਂ ਦੇ 27 ਐਨਡੀਪੀ ਦਾ ਮਾਮਲਾ ਦਰਜ ਆ ਜੀ।
ਅੱਛਾ ਜੀ।
ਸਾਰਿਆਂ ਤੇ।
ਹੂੰ ਹੂੰ ਅੱਛਾ, ਲੱਗਦਾ ਵੀ ਲੁੱਟਾਂ ਖੋਹਾਂ ਨੂੰ ਠੱਲ ਪਊਗੀ ਇਹਨਾਂ ਤੋਂ ਬਾਅਦ ਕਾਬੂ?
ਹਾਂਜੀ। ਬਿਲਕੁਲ ਜੀ, ਬਿਲਕੁਲ। ਇਹ ਮਤਲਬ ਕਈ ਇਦਾਂ ਨਾ ਵੀ ਹੁਣ ਜਿਵੇਂ ਖੰਨੇ ਏਰੀਆ ਵਿੱਚ ਕੀਤੀਆਂ ਨੇ ਤਾਂ ਉਹਨਾਂ ਨੂੰ ਅਸੀਂ ਇਤਲਾਹ ਦੇ ਦਿੱਤੀ ਖੰਨੇ ਵਾਲਿਆਂ ਨੂੰ, ਹੁਣ ਉਹ ਆਪਣੇ ਮੁਕੱਦਮੇ 'ਚ ਅਰੈਸਟ ਪਾਉਣਗੇ। ਇਸ ਕਰਕੇ ਇਹ ਬੰਦੇ ਤਾਂ ਬਾਹਰ ਰਹਿਣ ਦੇ ਕਾਬਲ ਹੀ ਨਹੀਂ ਹੈਗੇ।
ਜੀ ਬਿਲਕੁਲ।
ਆਰਡਰ ਥਾਣਿਆਂ 'ਚ ਇਹਨਾਂ ਦੇ ਖਿਲਾਫ ਤਫਤੀਸ਼ ਚੱਲੇ ਤੇ ਇਹਨਾਂ ਦੇ ਖਿਲਾਫ ਪਰਚੇ ਦਰਜ ਹੋਣ। ਅਸੀਂ ਤਾਂ ਇਹ ਵੀ ਗਰੰਟੀ ਦਿੰਦੇ ਹਾਂ ਵੀ ਸਾਡੇ ਹੋਰ ਵੀ ਮਦਈ ਸਾਹਮਣੇ ਆਏ ਨਾ, ਤੇ ਸਾਡੀ ਤਫਤੀਸ਼ ਲਗਾਤਾਰ ਚੱਲੂਗੀ। ਮਦਈ ਨੇ ਧੜਕ ਹੋ ਕੇ ਆਪਣੀ ਗੱਲ ਦੱਸਣਗੇ। ਹਾਂਜੀ।